ਬਈ ਸਾਡੇ ਕੋਲ ਬਾਗਟ ਆ 8.5 ਫੁੱਟ ਚੌੜੀ, ਠੀਕ ਹੈ। ਮੇਰਾ ਜਿੰਨੇ ਵੀ ਕਰਾਹੇ ਵਾਲੇ ਸਾਰਿਆਂ ਨੂੰ ਖੁੱਲ੍ਹਾ ਚੈਲੰਜ ਆ। ਮੈਂ ਗਿੱਲ ਬੋਲਦਾ ਸੂ ਤੋਂ ਗਿੱਲ ਸਾਹਿਬ। ਮੇਰਾ ਸਾਰੇ ਕਰਾਹੇ ਵਾਲਿਆਂ ਨੂੰ ਖੁੱਲ੍ਹਾ ਚੈਲੰਜ ਆ, ਚਾਹੇ ਕੋਈ ਮਰਜ਼ੀ ਕਰਾਹੇ ਵਾਲਾ ਆ ਜੇ, ਠੀਕ ਹੈ। ਕਿੱਲੇ 'ਚ ਫੱਟੀ ਮਾਰਦੇ, ਇੱਕ ਪਾਸੇ ਉਹ ਕਿੱਲਾ ਵਾਹਣ ਕਰਦੇ, ਇੱਕ ਪਾਸੇ ਅਸੀਂ ਕਰ ਦਿਆਂਗੇ। ਉਹਦੇ ਨਾਲੋਂ ਪਹਿਲਾਂ ਤਾਂ ਟਾਈਮ ਨੋਟ ਕਰ ਲਏ ਵੀ ਅਸੀਂ ਕਿੰਨਾ ਟਾਈਮ ਲਾਉਂਦੇ ਆ ਤੇ ਦੂਜਾ ਟਰੈਕਟਰ ਕਰਾਹੇ ਵਾਲਾ ਕਿੰਨਾ ਟਾਈਮ ਲਾਉਂਦਾ। ਉਦੋਂ ਬਾਅਦ ਦੂਜੀ ਗੱਲ ਇਹ ਹੈ ਵੀ ਫਿਰ ਤੁਸੀਂ ਪਾਣੀ ਦਾ ਆ ਗਿਆ ਟਾਈਮ ਵੀ ਪਾਣੀ ਕਿੰਨੇ ਟਾਈਮ 'ਚ ਸਾਡਾ ਕਿੱਲਾ ਭਰੂਗਾ ਤੇ ਕਿੰਨੇ ਟਾਈਮ 'ਚ ਦੂਜੇ ਕਰਾਹੇ ਵਾਲੇ ਦਾ ਕਿੱਲਾ ਭਰੂਗਾ। ਪਹਿਲਾਂ ਤਾਂ ਟਾਈਮ ਦੀ ਬਚਤ ਹੈ ਜ਼ਿਮੀਂਦਾਰ ਦੀ, ਦੂਜਾ ਕੀ ਬਚਤ ਹੈ, ਤੁਹਾਡੇ ਪਾਣੀ ਦੀ ਵੀ ਬਹੁਤ ਜ਼ਿਆਦਾ ਬਚਤ ਹੈ। ਜੇ ਦੂਜੀ ਮੋਟਰ ਤੁਹਾਡੀ 3 ਘੰਟਿਆਂ 'ਚ ਕਿੱਲਾ ਵਾਹਣ ਭਰਦੀ ਹੈ ਤਾਂ ਜਿਹੜਾ ਸਾਡਾ ਕਰਾਹਾ ਲੱਗਿਆ ਹੋਊ, ਉੱਥੇ ਤੁਹਾਡਾ ਅੱਧੇ ਘੰਟੇ ਤੋਂ 40 ਮਿੰਟਾਂ ਦਾ ਫਰਕ ਪਊਗਾ ਵਾਹਣ। ਮੈਂ ਗਰੰਟੀ ਕਰਦਾ 100%, ਅਸੀਂ ਇਹ ਐਕਸਪੀਰੀਅੰਸ ਕਰਕੇ ਦੇਖਿਆ ਹੋਇਆ। ਜੇ ਕਿਸੇ ਕਰਾਹੇ ਵਾਲੇ ਨੂੰ ਡਾਊਟ ਹੈ ਤਾਂ ਮੇਰੇ ਨਾਲ ਕਰਾਹੇ ਕਰਾਹੇ ਦੀ ਸ਼ਰਤ ਲਾ ਲੇ, ਜਾਂ ਤਾਂ ਟਰੈਕਟਰ ਦੇ ਦੂੰਗਾ ਤੇ ਜਾਂ ਟਰੈਕਟਰ ਲੈ ਜੂੰਗਾ। ਜੇ ਕਿਸੇ ਦਾ ਮਾਂ ਦਾ ਦਿਲ ਭਾਰ ਝੱਲਦਾ ਤਾਂ ਮੇਰੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦਾ। ਐਵੇਂ ਫਲਾਣੇ ਦਾ ਲੀਵਰ ਖਰਾਬ ਹੈ, ਫਲਾਣੇ ਦਾ ਕਰਾਹਾ ਖਰਾਬ ਹੈ, ਢਿਮਕਾ ਖਰਾਬ ਹੈ। ਘਰੇ ਹਰੇਕ ਦੀ ਘੋੜੀ ਬਾਹਲੀ ਭੱਜਦੀ ਹੁੰਦਾ, ਜਦੋਂ ਬਰਾਬਰ ਭੱਜਦੀ ਉਦੋਂ ਪਤਾ ਲੱਗਦਾ ਵੀ ਘੋੜੀ ਕਿਹਦੀ ਭੱਜਦੀ ਹੈ। ਘਰੇ ਹਰੇਕ ਹੀ ਭਜਾਉਂਦਾ, ਬਰਾਬਰ ਜੋੜੇ ਤੋਂ ਪਤਾ ਲੱਗਦਾ। ਠੀਕ ਹੈ, ਮੇਰੀ ਬਾਈ ਬਣ ਕੇ ਬੇਨਤੀ ਹੈ, ਨਿੰਦਿਆ ਨਾ ਕਰੋ, ਤੁਸੀਂ ਆਪਦੀ ਕਿਰਤ ਕਰੋ, ਅਸੀਂ ਆਪਦੀ ਕਿਰਤ ਕਰਦੇ ਹਾਂ। ਫਲ ਮਿਲਦਾ ਕਰਮਾਂ ਨਾਲ, ਕੰਮ ਮਿਲਦਾ ਬੰਦੇ ਦੀ ਤਕਦੀਰ ਨਾਲ। ਜੇ ਤੁਸੀਂ ਆਖੋ ਵੀ ਅਸੀਂ ਇਹਨੂੰ ਮਾਰ ਦਿਆਂਗੇ, ਨਾ ਤਾਂ ਕਦੇ ਕੋਈ ਕਿਸੇ ਤੋਂ ਮਰਿਆ ਤੇ ਨਾ ਕੋਈ ਕਿਸੇ ਨੂੰ ਮਾਰੇ। ਕੰਮ ਕਰੋ ਆਪਦਾ, ਨਿੰਦਿਆ ਨਾ ਕਰਿਆ ਕਰੋ ਦੂਜੇ ਦੀ। ਨਿੰਦਿਆ ਕਰਨ ਨਾਲ ਕੁਝ ਨਹੀਂ ਹੁੰਦਾ, ਨਿੰਦਿਆ ਕਰਨ ਦਾ ਬੰਦਾ ਤਰੱਕੀ ਕਰਦਾ ਸਮਾਂ। ਤੁਸੀਂ ਉਹਨੂੰ ਬੰਦੇ ਨੂੰ ਉਹਦੀ ਊਈਂ ਨਿੰਦਿਆ ਕਰੀ ਜਾਂਦੇ ਹੋ, ਉਹ ਤੁਹਾਨੂੰ ਪੈਸਾ ਨਹੀਂ ਦਿੰਦਾ, 1 ਰੁਪਈਆ ਨਹੀਂ ਦਿੰਦਾ, ਤੁਸੀਂ ਫਿਰ ਵੀ ਉਹਦੀ ਨਿੰਦਿਆ ਕਰੀ ਜਾਂਦੇ ਹੋ। ਅਸੀਂ ਐਡਾਂ ਦੇ ਇੰਨੇ ਇੰਨੇ ਪੈਸੇ ਦਿੰਦੇ ਹਾਂ, ਸਾਡੀ ਫਿਰ ਵੀ ਐਡ ਨਹੀਂ ਹੁੰਦੀ, ਤੁਸੀਂ ਫਰੀ 'ਚ ਕਰੀ ਜਾਂਦੇ ਹੋ ਪਤੰਦਰੋ ਸਾਡੀ ਐਡ। ਵਾਹ ਵਾਹ ਰੱਬਾ, ਕਿਹੋ ਜਿਹੀ ਦੁਨੀਆ ਸਾਜੀ ਹੈ। ਧੰਨਵਾਦ।